ਇੰਦਰਾ ਨੇ, ਸਾਡਾ ਕੀ ਰੌਲਾ ਜਿਹਾ ਪਾਉਣਾ, ਘੱਟ ਗਿਣਤੀ ਸਿੱਖਾਂ ਦੀ ਕਿਹੜੀ ਗੱਲ ਤੇ ਰੋਬ ਜਮਾਉਣਾ।
ਰੋਹ ਚੜ੍ਹਿਆ ਸੁਣ ਕੇ ਤੇ ਖਬਰਾਂ ਜਾ ਛਪੀਆਂ ਅਖਬਾਰਾਂ, ਦਿਲ ਧੜਕਿਆ ਦਿੱਲੀ ਦਾ ਸੁਣ ਕੇ ਸ਼ੇਰ ਦੀਆਂ ਪਪਕਾਰਾਂ।
ਸਿੰਘਾਂ ਦੇ ਵੱਡਿਆਂ ਦਾ ਬੀਬੀ ਤੂੰ ਇਤਿਹਾਸ ਨਹੀਂ ਪੜ੍ਹਿਆ, ਚਮਕੌਰ ਦੀ ਧਰਤੀ ਤੇ ਕੱਲਾ ਸਿੰਘ ਲੱਖਾਂ ਨਾਲ ਲੜਿਆ।
ਮੂੰਹ ਮੋੜੇ 10 ਲੱਖ ਦੇ ਕਲਗੀਧਰ ਦੇ ਸ਼ਾਹ ਸਵਾਰਾਂ, ਦਿਲ ਧੜਕਿਆ ਦਿੱਲੀ ਦਾ ਸੁਣ ਕੇ ਸ਼ੇਰ ਦੀਆਂ ਪਪਕਾਰਾਂ।
ਕੀ ਜੂਨ ਗੁਲਾਮਾਂ ਦਾ ਯੋਧੇ ਅਣਖਿਆਨ ਲਈ ਮਰਦੇ, ਨਹੀਂ ਡਰਦੇ ਹੋਣੀ ਤੂੰ ਲੱਥਿਆ ਸੀਸ ਤਲੀ ਤੇ ਧਰਦੇ।
ਲੱਖ ਬਿਪਤਾ ਆਣ ਪਵੇ ਮੰਨਦੇ ਨਹੀਂ ਸੂਰਮੇ ਹਾਰਾਂ, ਦਿਲ ਧੜਕਿਆ ਦਿੱਲੀ ਦਾ ਸੁਣ ਕੇ ਸ਼ੇਰ ਦੀਆਂ ਪਪਕਾਰਾਂ।
ਨਹੀਂ ਛੱਡਣਾ ਹਿੰਦੂਆਂ ਨੂੰ ਜਦ ਸੀ ਰੰਗੇ ਹੁਕਮ ਸੁਣਾਇਆ, ਗੁਰੂ ਤੇਗ ਬਹਾਦਰ ਨੇ ਤੁਹਾਡਾ ਡੁੱਬਦਾ ਧਰਮ ਬਚਾਇਆ।
ਹੋਈ ਬੌੜਿਆ ਛਤਰੀ ਨਾ ਚੁੱਕੀਆਂ ਜਦ ਮੁਗਲਾਂ ਤਲਵਾਰਾਂ, ਦਿਲ ਧੜਕਿਆ ਦਿੱਲੀ ਦਾ ਸੁਣ ਕੇ ਸ਼ੇਰ ਦੀਆਂ ਪਪਕਾਰਾਂ।
ਬੰਦਾ ਸਿੰਘ ਯੋਧੇ ਨੇ, ਬੰਦਾ ਸਿੰਘ ਯੋਧੇ ਨੇ 25 ਨਾਲ ਸੂਰਮੇ ਲੈ ਕੇ ਜੜ ਪੁੱਟ ਗਏ ਜ਼ੁਲਮਾਂ ਦੀ, ਕੀਤਾ ਰਾਜ ਤਖਤ ਤੇ ਬਹਿ ਕੇ।
ਕਾਬਲ ਤੱਕ ਸ਼ੋਰ ਪਿਆ, ਥਰ ਥਰ ਕੰਬੀਆਂ ਸੀ ਸਰਕਾਰਾਂ, ਦਿਲ ਧੜਕਿਆ ਦਿੱਲੀ ਦਾ ਸੁਣ ਕੇ ਸ਼ੇਰ ਦੀਆਂ ਪਪਕਾਰਾਂ।
ਜਦ ਸ਼ਾਹ ਅਬਦਾਲੀ ਨੇ ਕਰੀਆਂ ਦਿੱਲੀ ਵਿੱਚ ਤਬਾਹੀਆਂ, ਧਨ ਦੌਲਤ ਲੁੱਟ ਕੇ ਤੇ ਕੁੜੀਆਂ ਬੰਨ੍ਹ ਕੇ ਅੱਗੇ ਲਾਈਆਂ।
ਸਿਰ ਦੇ ਛੁਡਵਾਈਆਂ ਸੀ ਸਿੰਘਾਂ ਦੇਸ਼ ਦੀਆਂ ਮੁਟਿਆਰਾਂ, ਦਿਲ ਧੜਕਿਆ ਦਿੱਲੀ ਦਾ ਸੁਣ ਕੇ ਸ਼ੇਰ ਦੀਆਂ ਪਪਕਾਰਾਂ।
ਓਏ ਅਜੇ ਕੱਲ੍ਹ ਦੀਆਂ ਗੱਲਾਂ ਨੇ, ਅਜੇ ਕੱਲ੍ਹ ਦੀਆਂ ਗੱਲਾਂ ਨੇ, ਗੋਰੇ ਜਦੋਂ ਦੇਸ਼ ਚੋਂ ਕੱਢੇ, ਜੋ ਚੜ੍ਹੇ ਫਾਂਸੀਆਂ ਤੇ 100 ਦੇ ਵਿੱਚੋਂ ਸਿੰਘ ਸੀ 90।
ਸਿਰ ਤੁਹਾਡੇ ਵੱਡਿਆਂ ਦੇ ਰੱਖਿਆ ਤਾਂ ਸਿੰਘਾਂ ਸਰਦਾਰਾਂ, ਦਿਲ ਧੜਕਿਆ ਦਿੱਲੀ ਦਾ ਸੁਣ ਕੇ ਸ਼ੇਰ ਦੀਆਂ ਪਪਕਾਰਾਂ।
ਜੰਗ ਲੜੀ ਆਜ਼ਾਦੀ ਦੀ ਸਾਡੇ ਵੱਡਿਆਂ ਹੋ ਕੇ ਮੂਹਰੇ, ਕੀ ਪਤਾ ਹੈ ਕਿਸਮਤ ਦਾ ਹੋਣੇ ਨਹੀਂ ਮਨੋਰਥ ਪੂਰੇ।
ਲੱਗ ਆਖੇ ਨਹਿਰੂ ਦੇ ਕੀਤਾ ਧੋਖਾ ਦੇਸ਼ ਗਦਾਰਾਂ, ਦਿਲ ਧੜਕਿਆ ਦਿੱਲੀ ਦਾ ਸੁਣ ਕੇ ਸ਼ੇਰ ਦੀਆਂ ਪਪਕਾਰਾਂ।
ਓ ਗੱਲ ਸੁਣ ਕੇ ਗੌਰ ਸੁਣੀ, ਗੱਲ ਖੁਰ ਕੇ ਗੱਲ ਸੁਣ ਕੇ ਗੌਰ ਸੁਣੀ, ਫੋਕੇ ਹੋਰ ਨਾ ਦਬ ਕੇ ਸਹਿਣੇ, ਕੋਈ ਭਿੱਖਿਆ ਮੰਗਣੀ ਨਹੀਂ, ਉਹ ਬਣਦੇ ਹੱਕ ਸਿੰਘਾਂ ਨੇ ਲੈਣੇ।
ਹੈ ਤੋ ਗੁਲਾਮੀ ਦਾ ਲਿਖਿਆ ਜੋ ਸੰਵਿਧਾਨ ਚ ਤਾਰਾ, ਦਿਲ ਧੜਕਿਆ ਦਿੱਲੀ ਦਾ ਸੁਣ ਕੇ ਸ਼ੇਰ ਦੀਆਂ ਪਪਕਾਰਾਂ।
ਜ਼ਿੰਦਗੀ ਦੀ ਗੈਰਤ ਤੋਂ ਸਾਨੂੰ ਸਿਰ ਕਟਵਾਉਣੇ ਆਉਂਦੇ, ਹੱਥ ਫੜ ਕੇ ਤੇਗਾਂ ਨੂੰ ਦਿੱਲੀ ਤਖਤ ਹਿਲਾਉਣੇ ਆਉਂਦੇ।
ਪੁੱਛ ਭਾਗੋ ਵਾਲੀਏ ਨੂੰ, ਲਿਖਦੇ ਜੋ ਮਰਦਾਂ ਦੀਆਂ ਵਾਰਾਂ, ਲਿਖਦੇ ਜੋ ਮਰਦਾਂ ਦੀਆਂ ਵਾਰਾਂ।
ਓ ਦਿਲ ਧੱੜਕਿਆ ਦਿੱਲੀ ਦਾ
ਸੁਣ ਕੇ ਸ਼ੇਰ ਦੀਆਂ ਪਪਕਾਰਾਂ।
ਪਪਕਾਰਾਂ।